ਸਤਿ ਸ਼੍ਰੀ ਅਕਾਲ ਪੰਜਾਬੀਓ। ਅੱਜ ਸਾਰੇ ਹੀ ਪੰਜਾਬੀਆਂ ਨੂੰ ਬੇਨਤੀ ਹੈ, ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਲਿਓ, ਤੁਹਾਨੂੰ ਪਤਾ ਲੱਗੂਗਾ ਸਰਕਾਰਾਂ ਕਿਵੇਂ ਬਿਨਾਂ ਮਤਲਬ ਤੋਂ ਸ਼ੋਸ਼ੇਬਾਜ਼ੀ ਦੇ ਚੱਲਦੇ ਹੋਏ, ਬਿਨਾਂ ਮਤਲਬ ਦੀਆਂ ਬਿਆਨਾਂ ਬਿਆਨਬਾਜ਼ੀਆਂ ਕਰਦੇ ਹੋਏ ਕੀ ਕੁਛ ਕਰ ਰਹੀਆਂ ਹਨ ਪੰਜਾਬ ਨਾਲ। ਜੋ ਅੱਜ ਸਿਹਤ ਬੀਮਾ ਯੋਜਨਾ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਅੱਜ ਇਹਨਾਂ ਨੇ ਬੋਲੀ ਹੈ, ਮੁੱਖ ਮੰਤਰੀ ਪੰਜਾਬ ਨੇ ਅਤੇ ਕੇਜਰੀਵਾਲ ਨੇ, ਵੀ ਅਸੀਂ ਪੰਜਾਬ ਲਈ ਅਕਤੂਬਰ ਤੱਕ ਇਹ ਯੋਜਨਾ ਚਲਾ ਦੇਵਾਂਗੇ। ਪਰ ਮੈਂ ਇਹਨਾਂ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ, ਸਾਰੇ ਪੰਜਾਬ ਦੇ ਵਿੱਚ ਕੀ ਮਾਹੌਲ ਨੇ ਉਹ ਸਭ ਨੂੰ ਪਤਾ ਹੈ, ਪਰ ਮੈਂ ਆਪ ਖੁਦ ਰਾਮਾ ਮੰਡੀ ਦਾ ਵਸਨੀਕ ਹਾਂ। ਰਾਮਾ ਮੰਡੀ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦਾ ਕਿੰਨਾ ਬੁਰਾ ਹਾਲ ਹੋਇਆ ਪਿਆ ਸਿਹਤ ਦਾ। ਸਿੱਖਿਆ ਦਾ ਇਹਨਾਂ ਦਾ ਮੈਂ ਬਾਅਦ ਚ ਦੱਸੂਗਾ, ਸਿੱਖਿਆ ਵਾਲੀ ਵੀ ਮੈਂ ਸਾਰੀ ਪ੍ਰਣਾਲੀ ਤੁਹਾਨੂੰ ਸਮਝਾਊਂਗਾ ਵੀ ਕਿਵੇਂ ਬੁੱਧੂ ਬਣਾ ਰਹੇ ਆ ਇਹ ਕੇਜਰੀਵਾਲ, ਕਿਵੇਂ ਬੁੱਧੂ ਬਣਾ ਬਣਾ ਕੇ ਲੋਕਾਂ ਨੂੰ ਆਪਦੇ ਵੱਲ ਖਿੱਚ ਰਿਹਾ ਵੀ ਮੈਂ ਪੰਜਾਬ ਦਾ ਭਲਾਈ ਲਈ ਸੋਚਦਾ। ਪਹਿਲਾਂ ਤੁਹਾਨੂੰ ਮੈਂ ਇਹਨਾਂ ਦਾ ਸਿਹਤ ਸਿੱਖਿਆ ਸਿਹਤ ਦਾ ਦੱਸਦਾ ਵੀ ਸਿਹਤ ਦਾ ਕੀ ਹਾਲ ਚਾਲ ਆ ਰਾਮਾ ਮੰਡੀ ਦੇ ਵਿੱਚ। ਰਾਮਾ ਮੰਡੀ ਦਾ ਹਸਪਤਾਲ ਖੰਡਰ ਬਣ ਚੁੱਕਿਆ ਹੈ। ਮੈਂ ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਤੁਸੀਂ ਦਸ ਦਸ ਲੱਖ ਦਾ ਬੀਮਾ ਛੱਡੋ, ਤੁਸੀਂ ਰਾਮਾ ਮੰਡੀ ਦੇ ਵਿੱਚ ਡਾਕਟਰ ਦੇ ਦਿਓ, ਵਧੀਆ ਮਸ਼ੀਨਾਂ ਦੇ ਦਿਓ, ਤਾਂ ਜੋ ਅਸੀਂ ਇਲਾਜ ਕਰਾ ਸਕੀਏ। ਸਾਨੂੰ ਤਲਵੰਡੀ ਜਾਣਾ ਪੈਂਦਾ, ਕਦੇ ਬਠਿੰਡੇ ਜਾਣਾ ਪੈਂਦਾ। ਸਾਡੇ ਰਾਮਾ ਮੰਡੀ ਦੇ ਹਸਪਤਾਲ ਦੇ ਵਿੱਚ ਤੁਹਾਡੇ ਤੋਂ ਡਾਕਟਰ ਦਾ ਮੁਹੱਈਆ ਨਹੀਂ ਹੋਇਆ, ਤੁਸੀਂ ਦਸ ਲੱਖ ਰੁਪਏ ਅਸੀਂ ਤੁਹਾਡਾ ਕਰਵਾਉਣਾ ਕੀ ਹੈ? ਦੂਜੀ ਗੱਲ, ਤੁਸੀਂ ਕਹਿੰਦੇ ਹੋ ਵੀ ਸਾਰੇ ਪੰਜਾਬ ਦੇ ਵਿੱਚ ਇਹ ਲਾਗੂ ਹੋ ਜੂਗਾ, ਕਿਸੇ ਨੂੰ ਕੋਈ ਫਾਰਮ ਭਰਨ ਦੀ ਲੋੜ ਨਹੀਂ। ਅਸੀਂ ਕਿਉਂ ਫਾਰਮ ਭਰੀਏ? ਤੁਸੀਂ ਸਾਡੇ ਆਸੇ-ਪਾਸੇ ਲਾ ਲਾ ਕੇ ਫੈਕਟਰੀਆਂ, ਪਾਣੀ 'ਚ ਜ਼ਹਿਰ ਪਾਤਾ, ਹਵਾ 'ਚ ਕੈਮੀਕਲ ਛੱਡਤਾ। ਬੁੱਢੇ ਨਾਲੇ ਦਾ ਅਸੀਂ ਮੁੱਦਾ ਚੱਕ ਰੱਖਿਆ ਕਿੱਦੇ ਦਾ, ਤੁਸੀਂ ਉਸ ਲਈ ਕੀ ਕੀਤਾ? ਜ਼ਹਿਰ ਤਾਂ ਤੁਸੀਂ ਪਾਈ ਜਾਂਦੇ ਹੋ ਪਾਣੀਆਂ 'ਚ, ਹਸਪਤਾਲ ਤੁਸੀਂ ਭਰੀ ਜਾਂਦੇ ਹੋ, ਉੱਤੋਂ ਸਾਨੂੰ ਤੁਹਾਡੀਆਂ ਯੋਜਨਾ ਤੋਂ ਅਸੀਂ ਕਰਾਉਣਾ ਕੀ ਹੈ? ਰਾਮਾ ਮੰਡੀ ਦੇ ਵਿੱਚ ਬਾਘਾ ਰੋਡ ਤੇ ਵਗ ਜਾਓ ਤੁਸੀਂ, ਇੰਨਾ ਕੁ ਬੁਰਾ ਹਾਲ ਹੋਇਆ ਪਿਆ ਸੀਵਰੇਜ ਦਾ, ਘਰ ਘਰ ਪਾਣੀ ਵੜੀ ਜਾਂਦਾ, ਮੱਛਰਾਂ ਤੋਂ ਇੰਨੀਆਂ ਬਿਮਾਰੀਆਂ ਹੋਈ ਜਾਂਦੀਆਂ, ਡਾਕਟਰ ਇੱਥੇ ਨਹੀਂ ਰਾਮਾ ਮੰਡੀ ਦੇ ਵਿੱਚ। ਤੁਹਾਡੀ ਦਸ ਲੱਖ ਲੱਖ ਵਾਲੀ ਯੋਜਨਾ ਕੀ ਅਸੀਂ ਚੱਟਣੀ ਹੈ? ਰਾਮਾ ਮੰਡੀ ਦੀ ਜੇ ਇੰਨੀ ਤਬਾਹੀ ਕਰ ਰੱਖੀ ਹੈ, ਮੈਂ ਕਹਿੰਦਾ ਪਹਿਲਾਂ ਮੋੜ ਮੰਡੀ ਬੁਰਾ ਹਾਲ ਸੀ, ਅੱਜ ਅੱਜ ਦੀ ਡੇਟ ਵਿੱਚ ਸਾਰੇ ਪੰਜਾਬ ਦੇ ਵਿੱਚੋਂ ਰਾਮਾ ਮੰਡੀ ਦਾ ਜਮਾ ਜ਼ੀਰੋ ਵਿਕਾਸ ਹੋ ਗਿਆ। ਨਾ ਕੋਈ ਇੱਥੇ ਪ੍ਰਸ਼ਾਸਨ ਹੈ, ਨਾ ਕੋਈ ਐਮ ਐਲ ਏ ਹੈ, ਕੋਈ ਇੱਥੇ ਕੋਈ ਕਿਸੇ ਦੀ ਗੱਲ ਨਹੀਂ ਸੁਣਦਾ। ਤੁਸੀਂ ਆਪ ਗਲੀਆਂ 'ਚ ਆ ਕੇ ਦੇਖੋ ਕਿੰਨੀਆਂ ਘਰ ਘਰ ਬਿਮਾਰੀਆਂ ਹੋ ਰਹੀਆਂ ਹਨ। ਤੁਸੀਂ ਹਸਪਤਾਲ ਦੀਆਂ ਗੱਲਾਂ ਕਰਦੇ ਹੋ ਵੀ ਅਸੀਂ ਹਸਪਤਾਲ ਬਣਾਤਾ, ਤੁਸੀਂ ਕਹਿੰਦੇ ਵੀ ਅੱਠ ਸੌ ਚੁਰਾਸੀ ਮੁਹੱਲਾ ਕਲੀਨਿਕ ਦੇਤੇ, ਪਰ ਉਹਦਾ ਫਾਇਦਾ ਕੀ ਹੈ ਸਾਨੂੰ? ਸਾਨੂੰ ਐਂ ਤਾਂ ਦੱਸ ਦਿਓ। ਸੀਵਰੇਜ ਤਾਂ ਤੁਸੀਂ ਸਾਡੇ ਭਰਤੇ, ਸੀਵਰੇਜ ਦੀ ਪਾਈਪ ਤਾਂ ਤੁਹਾਡੇ ਤੋਂ ਬਦਲੀ ਨਹੀਂ ਗਈ, ਨਾ ਤੁਸੀਂ ਸੀਵਰੇਜ ਦੀ ਪਾਈਪ ਬਦਲੀ ਹੈ, ਨਾ ਸੜਕਾਂ ਬਣਾਈਆਂ, ਘਰ ਘਰ ਪਾਣੀ ਵੜੀ ਜਾਂਦਾ। ਹੁਣ ਤੁਸੀਂ ਇੱਕ ਨਵਾਂ ਸ਼ੋਸ਼ਾ ਛੱਡਤਾ ਅੱਜ ਕੇਜਰੀਵਾਲ ਨੇ ਵੀ ਦੋ ਸੌ ਹੋਰ ਅਸੀਂ ਮੁਹੱਲਾ ਕਲੀਨਿਕ ਛੱਡ ਬਣਾਵਾਂਗੇ। ਬਣਾਈ ਚਲੋ, ਕਿੰਨਾ ਕੁ ਚਿਰ ਲੋਕਾਂ ਨੂੰ ਬੁੱਧੂ ਬਣਾਓਗੇ? ਸਾਲ ਰਹਿ ਗਿਆ ਤੁਹਾਡਾ, ਲੱਗ ਜੂਗਾ ਪਤਾ ਤੁਹਾਡੇ ਕੀਤੇ ਹੋਏ ਕੰਮਾਂ ਦਾ।
ਸੋ ਪੰਜਾਬੀਓ, ਇਹਨਾਂ ਜੋ ਇਹ ਗੱਲਾਂ ਕਰਦੇ ਨੇ, ਜੋ ਸ਼ੋਸ਼ੇ ਛੱਡਦੇ ਨੇ, ਤਾੜੀਆਂ ਨਾ ਮਾਰਿਆ ਕਰੋ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਜਿਹੜੇ ਮੂਹਰੇ ਬੈਠੇ ਅੱਜ ਇਹਨਾਂ ਦੇ ਪ੍ਰੋਗਰਾਮ 'ਚ ਤਾੜੀਆਂ ਮਾਰੀ ਜਾਂਦੇ ਸੀ, ਉਹ ਮੈਂ ਤਾਂ ਕਹਿੰਦਾ ਦੋ ਚਾਰ ਦਿਨ ਰਾਮਾ ਮੰਡੀ ਆ ਜਾਓ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਰਹਿਣਾ ਇੱਥੇ ਔਖਾ ਹੈ। ਪਾਣੀਆਂ 'ਚ ਜ਼ਹਿਰ ਮਿਲਾਤੀ। ਰਹਿੰਦੀ ਖੁੰਦੀ ਇੱਥੇ ਰਿਫਾਈਨਰੀ ਸੀ, ਰਾਮਾ ਰਿਫਾਈਨਰੀ, ਰਹਿੰਦੀ ਖੁੰਦੀ ਆ ਹੁਣ ਕਮਾਲੂ ਫੈਕਟਰੀ ਲਾ ਰੱਖੀ ਹੈ, ਜਿਹੜੇ ਨੇ ਸਾਰੇ ਪੰਛੀ ਮਾਰਤੇ। ਥੱਲੇ ਪਾਣੀ ਪਾ ਪਾ ਕੇ ਕੈਮੀ ਵਾਲਾ, ਧਰਤੀ ਹੇਠਾਂ ਪਾਣੀ ਗੰਧਲਾ ਹੋਈ ਜਾਂਦਾ। ਕੈਂਸਰ ਵਰਗੀਆਂ ਬਿਮਾਰੀਆਂ ਸਭ ਨੂੰ ਤੁਸੀਂ ਦੇਈ ਜਾਂਦੇ ਹੋ। ਅਸੀਂ ਤੁਹਾਡੇ ਹਸਪਤਾਲ ਕੀ ਚੱਟਣੇ ਆ? ਮਹੱਲਾ ਮਹੱਲਾ ਕਲੀਨਿਕ ਅਸੀਂ ਕੀ ਚੱਟਣੇ ਆ? ਕੀ ਤੁਸੀਂ ਸਰਕਾਰਾਂ ਦੀ ਇਹ ਸਾਜ਼ਿਸ਼ ਹੈ ਵੀ ਪਹਿਲਾਂ ਅਸੀਂ ਤੁਹਾਨੂੰ ਬਿਮਾਰੀਆਂ ਦੇਵਾਂਗੇ, ਫਿਰ ਅਸੀਂ ਵੋਟਾਂ ਲੈਣ ਦੇ ਵਾਸਤੇ ਤੁਹਾਨੂੰ ਹਸਪਤਾਲ ਦੇਵਾਂਗੇ? ਕੀ ਸਿਰਫ ਵੋਟਾਂ ਲੈਣ ਦੀ ਰਾਜਨੀਤੀ ਖੇਡ ਰਹੇ ਹੋ ਤੁਸੀਂ ਸਾਡੇ ਪੰਜਾਬੀਆਂ ਨਾਲ? ਕਿਉਂ ਨਹੀਂ ਤੁਸੀਂ ਸਾਨੂੰ ਸੁਵਿਧਾ ਦਿੰਦੇ? ਕੀ ਅਸੀਂ ਵੋਟਾਂ ਤਾਂ ਪਾਈਆਂ ਸੀ? ਤੁਸੀਂ ਕਹਿੰਦੇ ਹੋ ਵੀ ਅਸੀਂ ਪੰਜਾਬ 'ਚ ਕੰਮ ਕੀਤਾ। ਮੈਨੂੰ ਤੁਸੀਂ ਐਂ ਦੱਸ ਦਿਓ ਫਿਰ ਕੰਮ ਕੀਤਾ ਕੀ ਹੈ? ਸਿੱਖਿਆ ਤੇ ਕੀਤਾ ਜਾਂ ਸਿਹਤ ਕ੍ਰਾਂਤੀ ਤੇ ਕੀਤਾ ਹੈ? ਸਿੱਖਿਆ ਕ੍ਰਾਂਤੀ ਦਾ ਸੁਣ ਲਓ, ਕੇਜਰੀਵਾਲ ਕਹਿ ਰਿਹਾ ਦੋ ਹਜ਼ਾਰ ਸਤਾਰਾਂ 'ਚ ਪੰਜਾਬ ਦੇਸ਼ ਦੇ ਵਿੱਚੋਂ ਸਤਾਈਵੇਂ ਨੰਬਰ ਤੇ ਸੀ। ਅੱਜ ਉਹਦਾ ਬਿਆਨ ਹੈ, ਤਾਜ਼ਾ ਬਿਆਨ ਹੈ ਕੇਜਰੀਵਾਲ ਦਾ, ਦੂਰੀ ਵਾਰ ਤੋਂ ਸੁਣ ਲਓ। ਕੇਜਰੀਵਾਲ ਦਾ ਬਿਆਨ ਸੀ, ਪੂਰੇ ਦੇਸ਼ ਦੇ ਵਿੱਚੋਂ ਪੰਜਾਬ ਸਤਾਈਵੇਂ ਨੰਬਰ ਤੇ ਸੀ ਦੋ ਹਜ਼ਾਰ ਸਤਾਈ ਦੇ ਵਿੱਚ, ਦੋ ਹਜ਼ਾਰ ਸਤਾਰਾਂ ਦੇ ਵਿੱਚ ਸੋਰੀ, ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਨੰਬਰ ਤੇ ਆ ਗਿਆ। ਮੈਂ ਇਹਨਾਂ ਨੂੰ ਪੁੱਛਣ ਵਾਲਾ ਪੁੱਛਣ ਵਾਲਾ ਹੈਗਾ, ਪੁੱਛਣ ਵਾਲਾ ਹੈ ਵੀ ਯਾਰ ਤੁਸੀਂ ਸਰਵੇ ਕਰਵਾਏ ਕਦੋਂ ਹੈ? ਤੁਸੀਂ ਕਿਤੋਂ ਪਤਾ ਕਰ ਲਿਆ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਨੰਬਰ 'ਚ ਆ ਗਿਆ ਪੰਜਾਬ ਸਿੱਖਿਆ ਦੇ ਵਿੱਚ? ਅਧਿਆਪਕ ਤੁਸੀਂ ਰੋਲ ਤੇ, ਸਕੂਲਾਂ ਦੇ ਵਿੱਚ ਟੀਚਰ ਹੈ ਨਹੀਂ, ਪ੍ਰਿੰਸੀਪਲ ਸਾਡੇ ਸਕੂਲਾਂ 'ਚ ਹੈ ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਿਆ ਇੱਕ ਨੰਬਰ ਤੇ ਆ ਗਿਆ ਦੋ ਹਜ਼ਾਰ ਪੱਚੀ 'ਚ? ਦੋ ਹਜ਼ਾਰ ਸਤਾਰਾਂ 'ਚ ਤੁਸੀਂ ਆਪ ਮੰਨਦੇ ਹੋ ਵੀ ਉਨੱਤੀਵੇਂ ਨੰਬਰ ਤੇ ਸੀ ਪੰਜਾਬ, ਅੱਜ ਕਿਵੇਂ ਇੱਕ ਨੰਬਰ ਤੇ ਆ ਗਿਆ? ਤੁਸੀਂ ਕਿਹੜੇ ਵੇਲੇ ਸਰਵੇ ਸਰਵੇ ਕਰਵਾ ਲਿਆ? ਸਾਨੂੰ ਦੱਸੋ ਤਾਂ ਸਹੀ। ਕਿਉਂ ਸਾਨੂੰ ਪੰਜਾਬੀਆਂ ਨੂੰ ਤੁਸੀਂ ਜਾਣ ਬੁੱਝ ਕੇ, ਸਮਝ ਜਾਓ ਪੰਜਾਬੀਓ, ਕਿਉਂ ਤੁਸੀਂ ਸਾਨੂੰ ਸਾਡੇ ਨਾਲ ਖੇਡ ਰਹੇ ਹੋ? ਡੇਲੀ ਨਸ਼ੇ ਨਾਲ ਮਰ ਰਹੇ ਹੈ, ਡੇਲੀ ਗੋਲੀਆਂ ਚੱਲ ਰਹੀਆਂ, ਉੱਧਰ ਤੁਹਾਡਾ ਕੋਈ ਧਿਆਨ ਨਹੀਂ। ਦੂਜੇ ਤੀਜੇ ਦਿਨ ਚੱਕ ਕੇ ਤੁਸੀਂ ਕਾਨਫਰੰਸ ਕਰ ਲੈਂਦੇ ਹੋ ਵਧੀਆ ਏਸੀ ਰੂਮਾਂ 'ਚ ਬਹਿ ਕੇ। ਤੁਸੀਂ ਉਹਨਾਂ ਨੂੰ ਪੁੱਛੋ ਨਾ ਜਿਹੜੇ ਉਸ ਗਲੀਆਂ ਦੇ ਵਿੱਚ ਰਹਿੰਦੇ ਨੇ, ਨਰਕ ਭਰੀ ਜ਼ਿੰਦਗੀ ਕੱਟੀ ਜਾਂਦੇ ਆ। ਤੁਸੀਂ ਕਹਿੰਦੇ ਹੋ ਅਸੀਂ ਸੁਧਾਰ ਕਰਤਾ, ਅਸੀਂ ਹਸਪਤਾਲ ਦੇ ਤੇ। ਹਸਪਤਾਲ ਤੁਸੀਂ ਨਾ ਦਿਓ ਸਾਨੂੰ, ਸਾਨੂੰ ਲੋੜ ਨਹੀਂ ਤੁਹਾਡੇ ਹਸਪਤਾਲਾਂ ਦੀ। ਤੁ- ਤੁਸੀਂ ਸਾਨੂੰ ਮੁਹੱਲਾ ਕਲੀਨਿਕ ਵੀ ਨਾ ਦਿਓ। ਤੁਸੀਂ ਪਹਿਲੀ ਗੱਲ ਤਾਂ ਤੁਸੀਂ ਅਹਿਸਾਨ ਨਹੀਂ ਕਰਦੇ ਪੰਜਾਬ ਤੇ। ਤੁਸੀਂ ਮੁਹੱਲਾ ਕਲੀਨਿਕ ਕਹਿੰਦੇ ਹੋ ਨਾ ਅੱਠ ਸੌ ਚੁਰਾਸੀ ਖੋਲ੍ਹ ਤੇ, ਤੁਸੀਂ ਅਹਿਸਾਨ ਨਹੀਂ ਕਰੀ ਜਾਂਦੇ, ਪੰਜਾਬ ਦਾ ਪੈਸਾ ਲੁੱਟਿਆ ਤੁਸੀਂ। ਤੁਸੀਂ ਐਂ ਦੱਸੋ, ਸਾਡੇ ਦਿੱਤੇ ਹੋਏ ਟੈਕਸ ਦਾ ਪੈਸਾ ਲੱਗਿਆ ਕਿੱਥੇ ਹੈ? ਮੈਂ ਚੈਲੰਜ ਕਰਦਾ, ਮੈਂ ਤੁਹਾਨੂੰ ਤੁਹਾਡੇ ਨਾਲ ਆਪ ਨਾਲ ਚੱਲ ਕੇ ਤੁਹਾਨੂੰ ਰਾਮਾ ਮੰਡੀ ਦਾ ਹਸਪਤਾਲ ਦਿਖਾਊਂਗਾ। ਖੰਡਰ ਬਣ ਗਿਆ ਤੁਹਾਡੀ ਸਰਕਾਰ ਦੇ ਵਿੱਚ ਆਉਂਦੇ ਸਾਰ। ਇੱਕ ਵੀ ਡਾਕਟਰ ਹੈ ਨਹੀਂ, ਇੱਕ ਵੀ ਮਸ਼ੀਨ ਨਹੀਂ ਚੱਲਦੀ ਉੱਥੇ। ਤੁਸੀਂ ਆ ਕੇ ਦੇਖੋ ਅਸੀਂ ਰਾਮਾ ਮੰਡੀ ਦੇ ਵਿੱਚ ਚੌੜੇ ਹੋ ਗਏ ਤੁਸੀਂ, ਬਾਹਾਂ ਚੌੜੀਆਂ ਕਰ ਕਰਕੇ ਬਿਆਨ ਦਿੰਦੇ ਹੋ।
ਵੀ ਅਸੀਂ ਹਸਪਤਾਲ ਆਏ ਬਣਾਤੇ, ਕਲੀਨਿਕ ਆਏ ਬਣਾਤੇ, ਕੀ ਬਣਾਤਾ ਤੁਸੀਂ? ਤੁਸੀਂ ਸਾਨੂੰ ਦੱਸੋ ਤਾਂ ਸਹੀ। ਫੈਕਟਰੀਆਂ ਲਾ ਲਾ ਕੇ ਪੰਜਾਬ ਨੂੰ ਤਬਾਹ ਕਰਤਾ। ਬੁੱਢੇ ਨਾਲੇ ਦੇ ਵਿੱਚ ਇੰਨਾ ਗੰਦ ਪਾ ਪਾ ਕੇ ਸਾਰਾ ਪਾਣੀ ਸਤਲੁਜ ਦੇ ਵਿੱਚ ਕੈਮੀਕਲ ਬਾ ਕਰਤਾ, ਕੈਂਸਰ ਵਰਗੀਆਂ ਬਿਮਾਰੀਆਂ ਹੋ ਗਈਆਂ ਲੋਕਾਂ ਨੂੰ ਘਰ ਘਰ। ਹੁਣ ਤੁਹਾਨੂੰ ਪਤਾ ਵੀ ਪਾਣੀ ਕੈਮੀਕਲ ਵਾਲਾ ਹੋ ਗਿਆ, ਜ਼ਹਿਰ ਬਣ ਗਿਆ, ਲੋਕ ਹਸਪਤਾਲ ਮੰਗਣਗੇ, ਲੋਕ ਸਾਨੂੰ ਸਵਾਲ ਕਰਨਗੇ, ਤਾਂ ਤੁਸੀਂ ਹੁਣ ਆਹ ਸ਼ੋਸ਼ਾ ਛੱਡਤਾ ਵੀ ਅਕਤੂਬਰ ਚ ਅਸੀਂ ਆਹ ਕੁਛ ਕਰਾਂਗੇ। ਸੋ ਪੰਜਾਬੀਓ, ਸਮਝਣਾ ਪਊਗਾ, ਜਿੰਨਾ ਚਿਰ ਆਪਾਂ ਸਮਝਦੇ ਨਹੀਂ ਹੈ ਨਾ, ਓਨਾ ਚਿਰ ਸਰਕਾਰਾਂ ਆਪਣੇ ਨਾਲ ਆਹੀ ਕੁਛ ਕਰਨਗੀਆਂ। ਮੈਂ ਤਾਂ ਹੈਰਾਨ ਹੈ, ਮੁੱਖ ਮੰਤਰੀ ਕਹੀ ਜਾਂਦਾ ਅੱਜ ਵੀ ਮੈਂ ਕੋਈ ਮੋਤੀ ਪੁੰਨ ਕੀਤੇ ਹੈ ਜਿਹੜਾ ਪੰਜਾਬ ਦੇ ਵਿੱਚ ਮੇਰੇ ਹੱਥੋਂ ਇੰਨੇ ਚੰਗੇ ਕੰਮ ਹੋ ਗਏ। ਉਹ ਮੈਂ ਯਾਰ ਪੰਜਾਬੀਆਂ ਨੂੰ ਕੀ ਕਹਾਂ ਯਾਰ, ਚੱਕ ਚੱਕ ਕੇ ਕਮੈਂਟ, ਵਾਹ ਮੁੱਖ ਮੰਤਰੀ ਜੀ, ਵਾਹ ਭਗਵੰਤ ਮਾਨ ਜੀ, ਅੱਜ ਤੱਕ ਕਦੇ ਹੋਏ ਹੀ ਨਹੀਂ। ਵਿੱਚ ਹੀ ਭੇਡਾਂ ਲੱਗ ਜਾਂਦੀਆਂ ਮੇਰੇ ਵਰਗੇ ਨੂੰ ਗਾਲਾਂ ਦੇਣ ਵੀ ਤੁਸੀਂ ਮੱਚਦੇ ਹੋ, ਤੁਸੀਂ ਅਕਾਲੀਆਂ ਨੂੰ ਉਹ ਨਹੀਂ ਕਰਦੇ, ਤੁਸੀਂ ਕਾਂਗਰਸ ਨੂੰ ਨਹੀਂ ਕਰਦੇ। ਉਹ ਭਰਾਵਾ, ਜਿਹੜੀ ਜਿਹਦੀ ਸਰਕਾਰ ਹੋਊਗੀ, ਸਵਾਲ ਉਹਨਾਂ ਨੂੰ ਹੁੰਦੀ ਹੈ, ਹੁੰਦੇ ਹੈ। ਤੇਰਾਂ ਤਰੀਕ ਨੂੰ ਮੈਂ ਫੇਰ ਇੱਕ ਅਪੀਲ ਕਰਦਾ, ਤੇਰਾਂ ਤਰੀਕ ਨੂੰ ਟੀਮ ਲੱਖਾ ਸਿੰਘ ਸਿਧਾਣਾ ਵੱਲੋਂ ਇੱਕ ਪ੍ਰੋਗਰਾਮ ਦਿੱਤਾ ਗਿਆ ਹੈ, ਤੁਸੀਂ ਉੱਥੇ ਜ਼ਰੂਰ ਪਹੁੰਚੋ ਪੰਜਾਬੀਓ, ਜੇ ਬਚਣਾ ਤਾਂ। ਉੱਥੇ ਆਪਾਂ ਪਾਣੀਆਂ ਦਾ ਮੁੱਦਾ ਵੀ ਰੱਖਣਾ ਹੈ, ਬੋਲੀਆਂ ਦਾ ਵੀ ਰੱਖਣਾ ਹੈ, ਨਸ਼ਿਆਂ ਦਾ ਵੀ ਰੱਖਣਾ ਹੈ ਤੇ ਜੋ ਪੁਲਿਸ ਜ਼ੁਲਮ ਕਰ ਰਹੀ ਹੈ ਆਪਣੇ ਨੌਜਵਾਨਾਂ ਤੇ, ਉਹ ਵੀ ਮੁੱਦਾ ਰੱਖਣਾ ਹੈ। ਆਪਾਂ ਨੂੰ ਇਕੱਲੇ ਇਕੱਲੇ ਨੂੰ ਸਮਝਣਾ ਪਊਗਾ। ਜੇ ਆਪਾਂ ਇਹੀ ਸੋਚੇਗੇ ਆਪਾਂ ਕੀ ਲੈਣਾ ਹੈ। ਮੈਨੂੰ ਪਤਾ ਮੇਰੀ ਗਲੀ ਦੇ ਵਿੱਚ ਮੈਂ ਜਦੋਂ ਲੰਘਦਾ ਟੱਪਦਾ, ਮੇਰੀ ਘਰ ਦੇ ਮੂਹਰੇ ਪਾਣੀ ਹੈ ਨਹੀਂ ਸੀਵਰੇਜ ਦਾ, ਪਰ ਜਦੋਂ ਕਿਸੇ ਦੇ ਬਾਰ ਮੂਹਰੇ ਪਾਣੀ ਖੜਦਾ, ਮੈਨੂੰ ਐਵੇਂ ਹੁੰਦਾ ਵੀ ਸਾਰੇ ਪੰਜਾਬ ਲਈ ਲੜਦੇ ਫਿਰਦੇ ਆ, ਪਰ ਆਪਦੀ ਗਲੀ ਦੇ ਲੋਕ ਕਿਉਂ ਨਹੀਂ ਇਕੱਠੇ ਹੁੰਦੇ? ਮੈਂ ਆਪਦੀ ਗਲੀ ਵਾਲਿਆਂ ਨੂੰ ਅਪੀਲ ਕਰਦਾ, ਆਪਦੀ ਮੰਡੀ ਵਾਲਿਆਂ ਨੂੰ ਵੀ ਅਪੀਲ ਕਰਦਾ, ਇਕੱਠੇ ਹੋ ਜਾਓ ਜੇ ਤੁਸੀਂ ਕੰਮ ਕਰਵਾਉਣਾ ਹੈ। ਜੇ ਤੁਸੀਂ ਡਰਦੇ ਰਹੋਗੇ ਵੀ ਪਰਚੇ ਹੋਣਗੇ, ਪਰਚੇ ਤਾਂ ਬੰਦਿਆਂ ਤੇ ਹੀ ਹੁੰਦੇ ਆ, ਕਿੰਨੇ ਕੁ ਕਰਵਾਉਣਗੇ? ਵੱਧ ਤੋਂ ਵੱਧ ਯਾਰ ਫਾਂਸੀ ਲਾ ਦੇਣਗੇ, ਮਾਰ ਦੇਣਗੇ, ਪਰ ਅਸੀਂ ਪੰਜਾਬ ਨੂੰ ਆਏਂ ਨਹੀਂ ਲੁੱਟਦੇ ਦੇ ਦੇ। ਕੀ ਕਰੀਏ, ਪੰਜਾਬ ਕੀ ਬਣਾਤਾ ਇਹਨਾਂ ਨੇ? ਡੇਲੀ ਅਸੀਂ ਕਲਪਦੇ ਫਿਰਦੇ ਹਾਂ, ਉੱਤੋਂ ਤੁਸੀਂ ਸਾਨੂੰ ਟੀਚਰਾਂ ਕਰਦੇ ਹੋ ਵੀ ਤੁਸੀਂ ਪੰਜਾਬ ਲਈ ਕੀ ਕਰ ਦੋਗੇ। ਕੱਲਾ ਕੱਲਾ ਬੰਦਾ ਕਰੂਗਾ ਬਾਈ ਜੀ, ਜੇ ਆਪਾਂ ਇਕੱਠੇ ਹੋ ਕੇ ਚੱਲਾਂਗੇ। ਮੇਰੀ ਹੱਥ ਬੰਨ੍ਹ ਕੇ ਅਪੀਲ ਹੈ, ਮੈਂ ਰਾਮਾ ਮੰਡੀ ਵਾਲਿਆਂ ਨੂੰ ਅਪੀਲ ਕਰਦਾ, ਉਸ ਤੋਂ ਬਾਅਦ ਸਾਰੇ ਹਲਕੇ ਨੂੰ ਅਪੀਲ ਕਰਦਾ, ਸਾਰੇ ਪੰਜਾਬ ਨੂੰ ਅਪੀਲ ਕਰਦਾ, ਪੰਜਾਬੀਓ ਸੁਧਰ ਜਾਓ, ਚੰਗੇ ਰਹੋਗੇ। ਜਿੰਨਾ ਚਿਰ ਤੁਸੀਂ ਮੁਰਦਾਬਾਦ ਜਿੰਦਾਬਾਦ ਦੇ ਨਾਅਰੇ ਨਾ ਲਾਉਣੋਂ ਹਟੋਗੇ ਨਾ, ਓਨਾ ਚਿਰ ਤੁਹਾਡਾ ਕੋਈ ਸੁਧਾਰ ਨਹੀਂ ਹੁੰਦਾ। ਜਦੋਂ ਕੋਈ ਮੰਤਰੀ ਆ ਜਾਂਦਾ, ਚੱਕ ਲੈਂਦੇ ਆ ਝੋਲਾ ਵੀ ਸਾਡਾ ਤਾਂ ਇਹਦੇ ਨਾਲ ਐਮ ਐਲ ਏ ਸਾਡਾ, ਅਸੀਂ ਇਹਨੂੰ ਪਾਉਣੀ ਆ, ਅਸੀਂ ਇਹਨੂੰ ਪਾਉਣੀ ਹੈ। ਆਹ ਕਮਾਲੂ ਫੈਕਟਰੀ ਦੇ ਹੁਣ ਅਸੀਂ ਧਰਨਾ ਲਾਇਆ ਸੀ, ਉੱਥੇ ਬਾਈ ਲੱਖਾ ਸਿਧਾਣਾ ਮੁਮਤਾਜ਼ ਮਾਨ ਬੋਲ ਕੇ ਗਿਆ। ਅੱਧੇ ਤਾਂ ਸਾਨੂੰ ਆਈਂ ਸਾਡੀਆਂ ਮਿੰਨਤਾਂ ਕਰੀ ਗਏ, ਬਾਈ ਯਾਰ ਸਰਕਾਰਾਂ ਦੇ ਵਿਰੁੱਧ ਨਾ ਬੋਲਿਓ, ਰਿਫਾਈਨਰੀ ਦੇ ਵਿਰੁੱਧ ਨਾ ਬੋਲਿਓ। ਕਿਉਂ ਨਾ ਬੋਲੀਏ? ਇਹਨਾਂ ਰਿਫਾਈਨਰੀਆਂ ਨੇ ਇੰਨਾ ਕੁਛ ਸਾਨੂੰ ਮਾਰਤਾ, ਰਿਫਾਈਨਰੀ ਨੇ ਕਿਹਨੇ ਨੂੰ ਨੌਕਰੀ ਦੇ ਦਿੱਤੀ? ਸੋ ਇੰਨਾ ਕੁ ਕਹਿੰਦਾ ਹੋਇਆ ਮੈਂ ਮਾਫੀ ਚਾਹੁੰਦਾ ਜੇ ਮੈਥੋਂ ਕੁਛ ਗਲਤ ਬੋਲਿਆ ਗਿਆ ਹੋਵੇ, ਪਰ ਪੰਜਾਬੀਓ, ਜਿੰਨਾ ਚਿਰ ਤੁਸੀਂ ਜਾਗਰੂਕ ਨਹੀਂ ਹੁੰਦੇ ਨਾ, ਓਨਾ ਚਿਰ ਨਾ ਤੁਹਾਡਾ ਬਣਨਾ ਹੈ, ਨਾ ਤੁਹਾਡੀ ਮੰਡੀ ਦਾ ਬਣਨਾ ਹੈ, ਨਾ ਤੁਹਾਡੇ ਪੰਜਾਬ ਦਾ ਬਣਨਾ ਹੈ। ਇਹ ਲੁੱਟਣ ਆਉਣਗੇ, ਅਗਲੇ ਵੀ ਲੁੱਟਣ ਆਉਣਗੇ ਤੇ ਪਿਛਲੇ ਵੀ ਲੁੱਟ ਗਏ ਤੇ ਇਹ ਵੀ ਲੁੱਟਣਗੇ ਦੱਬ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।